ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਚੌਥਾ। ਜਿਨ ਹਰ ਹਿਰਦੈ ਨਾਮ ਨ ਵਸਿਓ, ਤਿਨ ਮਾਤ ਕੀਜੈ ਹਰ ਵਾਂਝਾ। ਤਿਨ ਸੁੰਨੀ ਦੇਹ ਫਿਰੈ ਬਿਨ ਨਾਵੈ, ਓਏ ਖਪ ਖਪ ਮੋਏ ਕਰਾਂਝਾ। ਮੇਰੇ ਮਨ ਜਪ RAM ਨਾਮ ਹਰ ਮਾਝਾ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ। ਰਹਾਉ। ਹਰ ਕੀਰਤ ਕਲ ਜੁਗ ਪਦ ਊਤਮ, ਹਰ ਪਾਈਐ ਸਤਿਗੁਰ ਮਾਝਾ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਗੁਪਤ ਨਾਮ ਪਰਗਾਜਾ। ਦਰਸ਼ਨ ਸਾਧ ਮਿਲਿਓ ਵਡ ਭਾਗੀ, ਸਭ ਕਿਲਬਿਖ ਗਏ ਗਵਾਜਾ। ਸਤਿਗੁਰ ਸ਼ਾਹ ਪਾਇਆ ਵੱਡ ਦਾਣਾ, ਹਰ ਕੀਏ ਬਹੁ ਗੁਣ ਸਾਂਝਾ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਆਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਜਿਤਨੀ ਵੀ ਸੰਗਤ ਆਪ ਜੀ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰ ਰਹੇ ਹੋ, ਗੁਰੂ ਦਰਬਾਰ ਅੰਦਰ ਸਵਾਈਮਾਨ ਹੋ, ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਕੋਟਾਨ ਕੋਟ ਸ਼ੁਕਰਾਨਾ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਸਾਡੇ ਸਾਰਿਆਂ ਤੇ ਬਖਸ਼ਿਸ਼ ਕੀਤੀ ਔਰ ਕੁਝ ਸਮਾਂ ਸਾਨੂੰ ਗੁਰੂ ਦੇ ਦਰਬਾਰ ਅੰਦਰ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਆਪ ਜੀ ਹਰ ਰੋਜ਼ ਬੜੇ ਪ੍ਰੇਮ ਦੇ ਨਾਲ ਗੁਰੂ ਦਰਬਾਰ ਦੀ ਹਾਜ਼ਰੀ ਭਰ ਕੇ ਮਨੁੱਖਾ ਜਨਮ ਦੇ ਲਾਹੇ ਨੂੰ ਸਹਿਜੇ ਪ੍ਰਾਪਤ ਕਰ ਰਹੇ ਹੋ। ਔਰ ਸਾਡੀ ਜ਼ਿੰਦਗੀ ਦਾ ਮਨੋਰਥ ਵੀ ਅਸਲ ਦੇ ਅੰਦਰ ਇਹ ਹੀ ਹੈ, ਜਿੱਥੇ ਸਾਡੀ ਪੈਦਾਇਸ਼ ਹੁੰਦੀ ਹੈ, ਸਾਡਾ ਜਨਮ ਹੁੰਦਾ ਹੈ, ਉਸ ਤੋਂ ਬਾਅਦ ਅਸੀਂ ਸੰਸਾਰ ਦੇ ਅੰਦਰ ਵਿਚਰਦੇ ਹਾਂ। ਜਿੱਦਾਂ ਦੇ ਕਰਮ ਕਮਾਉਣੇ ਹਾਂ, ਜਿੱਦਾਂ ਦੀ ਸੋਏ ਦੇ ਅੰਦਰ ਰਹਿਣੀ ਦੇ ਅੰਦਰ ਰਹਿੰਦੇ ਹਾਂ, ਉੱਦਾਂ ਦਾ ਫਿਰ ਪ੍ਰਗਟਾਵਾ ਸੰਸਾਰ ਦੇ ਅੰਦਰ ਸਾਡਾ ਹੋ ਜਾਂਦਾ ਹੈ, ਉੱਦਾਂ ਦਾ ਨਾਮਣਾ ਸਾਡਾ ਬਣ ਜਾਂਦਾ ਹੈ। ਜਦੋਂ ਸੰਸਾਰ ਦੇ ਅੰਦਰ ਵਿਚਰਦੇ ਹਾਂ ਤੇ ਉਹਦੇ ਵਿੱਚ ਜਿੱਦਾਂ ਦੇ ਅਸੀਂ ਕਰਮ ਕਮਾਉਂਦੇ ਹਾਂ, ਉਹਦੇ ਵਿੱਚ ਬਹੁਤ ਵੱਡਾ ਰੋਲ ਸਾਡੀ ਮਾਂ ਦਾ ਹੁੰਦਾ। ਇਹ ਸੰਸਾਰ ਦੀ ਮਨੌਤਾ ਮੰਨਿਆ ਜਾਂਦਾ, ਮਾਂ ਨੂੰ ਰੱਬ ਦਾ ਦੂਜਾ ਰੂਪ ਵੀ ਕਿਹਾ ਜਾਂਦਾ ਹੈ। ਤੇ ਕਿਹਾ ਜਾਂਦਾ ਵੀ ਜਿੱਦਾਂ ਦਾ ਮਾਤਾ ਬੱਚੇ ਨੂੰ ਸਿੱਖਿਆ ਦਿੰਦੀ ਹੈ, ਜਾਂ ਜਿੱਦਾਂ ਦਾ ਸਾਫ਼ ਸ਼ਬਦਾਂ ਦੇ ਵਿੱਚ ਕਹਿ ਲਈਏ ਉਹ ਬੱਚੇ ਨੂੰ ਦੁੱਧ ਪਿਆਉਂਦੀ ਹੈ, ਉੱਦਾਂ ਦਾ ਹੀ ਅੱਗੋਂ ਬੱਚਾ ਕਰਮ ਕਮਾਉਂਦਾ ਹੈ। ਸੰਸਾਰ ਦੇ ਉੱਪਰ ਜੇ ਅਸੀਂ ਭਲੇ ਕਰਮ ਕਰਦੇ ਹਾਂ, ਕੋਈ ਚੰਗਾ ਕਰਮ ਕਰਦੇ ਹਾਂ, ਤੇ ਫਿਰ ਸਾਡੀ ਮਾਤਾ ਨੂੰ ਦੁਨੀਆ ਦੇ ਲੋਕ ਸਤਿਕਾਰ ਦਿੰਦੇ ਨੇ, ਦੁਨੀਆ ਦੇ ਲੋਕ ਵਡਿਆਈ ਦਿੰਦੇ ਨੇ ਵੀ ਇਹਦੀ ਔਲਾਦ ਬੜੀ ਚੰਗੀ ਹੈ, ਇਹ ਭਲੇ ਕਰਮ ਕਰਨ ਵਾਲੇ ਨੇ। ਤੇ ਬਾਣੀ ਦੇ ਅੰਦਰ ਵੀ ਅਸੀਂ ਥਾਂ ਥਾਂ ਤੇ ਇਸ ਚੀਜ਼ ਦਾ ਜ਼ਿਕਰ ਆਉਂਦਾ ਵੀ ਜਦੋਂ ਜਦੋਂ ਵੀ ਸੁੱਖ ਦੀ ਗੱਲ ਹੋਈ ਹੈ, ਪ੍ਰਭੂ ਦੇ ਨਾਲ ਮਿਲਾਪ ਦੀ ਗੱਲ ਕਿਸੇ ਦੀ ਆਉਂਦੀ ਹੈ, ਤੇ ਪਹਿਲਾਂ ਜ਼ਿਕਰ ਮਾਂ ਦਾ ਆਉਂਦਾ। ਭਾਵੇਂ ਅਸੀਂ ਹਰ ਰੋਜ਼ ਬਾਣੀ ਪੜ੍ਹਦੇ ਹਾਂ ਆਨੰਦ ਸਾਹਿਬ ਦੀ, ਤੇ ਉਹ ਸ਼ੁਰੂਆਤ ਹੀ ਇੱਥੋਂ ਹੁੰਦੀ ਹੈ ਵੀ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਜਾਂ ਅਸੀਂ ਬਾਣੀ ਦੇ ਅੰਦਰ ਹੋਰ ਬੜੀਆਂ ਥਾਵਾਂ ਤੇ ਜ਼ਿਕਰ ਆਉਂਦਾ, ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੁਗਵੈ, ਹਰ ਸਿਮਰਤ ਬਿਨਸੈ ਸਭ ਦੁੱਖ। ਅਸੀਂ ਬਾਣੀ ਦੇ ਅੰਦਰ ਪੜ੍ਹਦੇ ਹਾਂ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ, ਆਪ ਲੀਏ ਲੜ ਲਾਏ ਦਰ ਦਰਵੇਸ ਸੇ, ਤਿਨ ਧੰਨ ਜਨੇਂਦੀ ਮਾਉ ਆਏ ਸਫਲ ਸੇ। ਜਿਹੜੇ ਭਲੇ ਕਰਮ ਕਰਦੇ ਨੇ ਉਹਨਾਂ ਦੇ ਬਾਬਤ ਇਹ ਪੰਕਤੀਆਂ, ਜਿਹੜੇ ਕੀ ਆ ਰਤੇ ਇਸ਼ਕ ਖੁਦਾਏ, ਜਿਹੜੇ ਪ੍ਰਭੂ ਪਰਮੇਸ਼ਰ ਦੇ ਨਾਮ ਦੇ ਨਾਲ ਜਿਨ੍ਹਾਂ ਨੇ ਆਪਣੇ ਆਪ ਨੂੰ ਰੰਗ ਲਿਆ, ਫਿਰ ਉਹਨਾਂ ਦੀ ਮਾਤਾ ਦੀ ਦੁਨੀਆ ਦੇ ਲੋਕ ਸਲਾਹਿਤਾ ਕਰਦੇ ਨੇ, ਭਲਾ ਕਿਹਾ ਜਾਂਦਾ ਸੰਸਾਰ ਦੇ ਉੱਪਰ, ਵਡਿਆਈ ਹੁੰਦੀ ਹੈ।
ਤੇ ਇਸੇ ਤਰ੍ਹਾਂ ਜਿੱਥੇ ਹੁਣ ਨਾਮ ਜਪਣ ਵਾਲੇ ਦੀ ਮਾਤਾ ਨੂੰ ਧੰਨ ਕਿਹਾ ਜਾ ਰਿਹਾ, ਤੇ ਸੁਭਾਵਿਕ ਆ ਦੁਨੀਆ ਦੇ ਲੋਕ ਜਿਹੜੀ ਔਲਾਦ ਚੰਗੀ ਨਹੀਂ ਨਾ ਨਿਕਲਦੀ ਤੇ ਉਹਨਾਂ ਦੀ ਮਾਤਾ ਨੂੰ ਵੀ ਉਲਾਂਭੇ ਦਿੱਤੇ ਜਾਂਦੇ ਨੇ। ਸੰਸਾਰ ਦੇ ਉੱਪਰ ਵਿਚਰਦੇ ਅਕਸਰ ਹੀ ਅਸੀਂ ਇਹ ਸੁਣਦੇ ਰਹਿੰਦੇ ਹਾਂ, ਉਹਨਾਂ ਦੀ ਮਾਤਾ ਨੂੰ ਫਿਰ ਉਲਾਂਭੇ ਦਿੱਤੇ ਜਾਂਦੇ ਨੇ। ਤੇ ਉਸੇ ਤਰ੍ਹਾਂ ਦਾ ਇਹ ਸ਼ਬਦ ਅੱਜ ਦਾ ਸੱਚੇ ਪਾਤਸ਼ਾਹ ਜੀ ਨੇ ਹੁਕਮ ਦੇ ਵਜੋਂ ਸਾਨੂੰ ਬਖਸ਼ਿਸ਼ ਕੀਤਾ ਹੈ। ਇੱਕ ਪਾਸੇ ਤਾਂ ਉਹ ਹੋ ਗਏ ਹੁਣ ਜਿਹੜੇ ਨਾਮ ਜਪਦੇ ਨੇ, ਤੇ ਜਿਹੜੇ ਨਾਮ ਤੋਂ ਟੁੱਟੇ ਹੋਏ ਨੇ ਉਹਨਾਂ ਦਾ ਜ਼ਿਕਰ ਸੱਚੇ ਪਾਤਸ਼ਾਹ ਇਸ ਸ਼ਬਦ ਦੀ ਪਹਿਲੀ ਪੰਕਤੀ ਦੇ ਅੰਦਰ ਕਰ ਰਹੇ ਨੇ। ਜੈਤਸਰੀ ਮਹੱਲਾ ਚੌਥਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਆ। ਕਹਿਣ ਲੱਗੇ, ਜਿਨ ਹਰ ਹਿਰਦੈ ਨਾਮ ਨਾ ਵਸਿਓ, ਜਿਨ੍ਹਾਂ ਦੇ ਹਿਰਦੇ ਘਰ ਦੇ ਅੰਦਰ ਸੱਚੇ ਪਰਮੇਸ਼ਰ ਵਾਹਿਗੁਰੂ ਦਾ ਨਾਮ ਨਹੀਂ ਵਸਿਆ, ਤਿਨ ਮਾਤ ਕੀਜੈ ਹਰ ਬਾਂਝਾ। ਕਹਿਣ ਲੱਗੇ ਉਹਨਾਂ ਨੂੰ ਸੰਸਾਰ ਦੇ ਉੱਪਰ ਆਉਣਾ ਹੀ ਨਹੀਂ ਚਾਹੀਦਾ ਸੀ। ਉਹਨਾਂ ਦੀ ਮਾਤਾ ਨੂੰ ਉਹਨਾਂ ਨੂੰ ਜਨਮ ਦੇਣ ਤੋਂ ਸਮਰੱਥ ਹੀ ਰਹਿ ਜਾਣਾ ਚਾਹੀਦਾ ਸੀ। ਤਿਨ ਮਾਤ ਕੀਜੈ ਹਰ ਬਾਂਝਾ, ਨਹੀਂ ਆਉਣਾ ਚਾਹੀਦਾ ਸੀ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਨਹੀਂ ਜਪਿਆ। ਤਿਨ ਸੁੰਨੀ ਦੇਹ ਫਿਰੈ ਬਿਨ ਨਾਵੈ, ਓਏ ਖੱਪ ਖੱਪ ਮੋਏ ਕਰਾਂਝਾ। ਉਹਨਾਂ ਦੀ ਜਿਹੜੀ ਸਰੀਰਕ ਬਣਤਰ ਹੈ, ਦੇਹ ਹੈ, ਤਿਨ ਸੁੰਨੀ ਦੇਹ ਫਿਰੈ ਬਿਨ ਨਾਵੈ, ਨਾਮ ਤੋਂ ਬਗੈਰ ਸੰਸਾਰ ਦੇ ਉੱਪਰ ਕਿੱਦਾਂ ਵਿਚਰਦੇ ਨੇ, ਓਏ ਖੱਪ ਖੱਪ ਮੋਏ ਕਰਾਂਝਾ। ਉਹਨਾਂ ਨੂੰ ਸੰਸਾਰ ਦੇ ਉੱਪਰ ਆ ਕੇ ਭਟਕਣਾ ਲੱਗੀ ਰਹਿੰਦੀ ਹੈ, ਉਹ ਇੱਧਰ ਉੱਧਰ ਦੌੜਦੇ ਰਹਿੰਦੇ ਨੇ। ਪਰਮੇਸ਼ਰ ਦੇ ਨਾਮ ਨੂੰ ਟੁੱਟੇ ਹੋਣ ਕਾਰਨ ਉਹ ਫਿਰ ਉਹਨਾਂ ਦੇ ਪੱਲੇ ਕੇਵਲ ਤੇ ਕੇਵਲ ਖੁਆਰੀ ਹੁੰਦੀ ਹੈ। ਇਸੇ ਲਈ ਭਾਈ ਗੁਰਦਾਸ ਜੀ ਨੇ ਕੁਝ, ਜਿੱਥੇ ਤਾਂ ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਉਹਨਾਂ ਦੇ ਬਾਬਤ ਬਹੁਤ ਸੁਚੱਜੇ ਢੰਗ ਦੇ ਨਾਲ ਉਹਨਾਂ ਦੀ ਉਸਤਤ ਬਿਆਨੀ ਹੈ। ਉੱਥੇ ਮਾਤਾ ਪਿਤਾ ਦਾ ਵੀ ਜਦੋਂ ਜ਼ਿਕਰ ਕਰਦੇ ਨੇ ਨਾ ਉਹ ਭਾਈ ਗੁਰਦਾਸ ਜੀ, ਉਹ ਕਹਿਣ ਲੱਗੇ ਵੀ ਜੇ ਮਾਤਾ ਤੇ ਪਿਤਾ ਨੂੰ ਛੱਡ ਕੇ ਅਸੀਂ ਤੀਰਥਾਂ ਤੇ ਫਿਰਦੇ ਹਾਂ, ਮਾਤਾ ਤੇ ਪਿਤਾ ਨੂੰ ਛੱਡ ਕੇ ਅਸੀਂ ਦਾਨ ਪੁੰਨ ਕਰਦੇ ਹਾਂ ਤੇ ਉਹ ਸਾਡੇ ਕਿਸੇ ਕੰਮ ਨਹੀਂ ਆਉਣ ਵਾਲਾ। ਸਗੋਂ ਉਲਟ ਉਹਨਾਂ ਨੇ ਉਹ ਭੈੜੇ ਲਫ਼ਜ਼ ਵਰਤੇ ਨੇ ਜੇ ਮਾਤਾ ਪਿਤਾ ਨੂੰ ਛੱਡ ਕੇ ਅਸੀਂ ਕੋਈ ਹੋਰਾਂ ਕਾਰਜਾਂ ਦੇ ਅੰਦਰ ਲੱਗੇ ਹਾਂ। ਕਿਉਂਕਿ ਜੇ ਮਾਤਾ ਪਿਤਾ ਦਾ ਸਤਿਕਾਰ ਹੋਵੇਗਾ ਤੇ ਫੇਰ ਹੀ ਉਹ ਰੱਬ ਦੇ ਨਾਲ ਨੇੜਤਾ ਵਾਲਾ ਪਲਾਂਘ ਜਿਹੜੀ ਉਹ ਪੱਟੀ ਜਾਣੀ ਹੈ। ਜਿੱਥੇ ਉਹ ਦੱਸਦੇ ਨੇ ਵੀ ਮਾਂ ਪਿਓ ਪਰਹਰਿ ਪੜ੍ਹੈ ਵੇਦ, ਭੇਦ ਨਾ ਜਾਣੈ ਕਥਾ ਕਹਾਣੀ। ਮਾਂ ਪਿਓ ਪਰਹਰਿ ਕਰੈ ਸੇਵ, ਦੇਵੀ ਦੇਵਣਾ ਉਹਦੇ ਤੱਕ ਨਹੀਂ ਪਹੁੰਚਦੀ। ਕਹਿਣ ਲੱਗੇ ਮਾਂ ਪਿਓ ਪਰਹਰਿ ਕਰੈ ਦਾਨ, ਬੇਈਮਾਨ ਅਗਿਆਨ ਪ੍ਰਾਨੀ। ਇਸ ਕਰਕੇ ਉਹਨਾਂ ਨੂੰ ਫਿਰ ਸੰਸਾਰ ਦੇ ਉੱਪਰ ਭਟਕਣਾ ਲੱਗੀ ਰਹਿੰਦੀ ਹੈ। ਸੱਚੇ ਪਾਤਸ਼ਾਹ ਜੀ ਨੇ ਹੁਕਮ ਦੀ ਅਗਲੀ ਪੰਕਤੀ ਦੇ ਅੰਦਰ ਮਨ ਨੂੰ ਸੰਬੋਧਨ ਹੁੰਦਿਆਂ ਹੋਇਆਂ ਦੱਸਿਆ, ਮੇਰੇ ਮਨ ਜਪ RAM ਨਾਮ ਹਰ ਮਾਝਾ। ਹੇ ਮੇਰੇ ਮਨ, ਉਸ ਪਰਮੇਸ਼ਰ ਦਾ ਨਾਮ ਜਪ ਲੈਣਾ ਚਾਹੀਦਾ ਹੈ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ। ਜੇ ਗੁਰੂ ਕੋਲ ਜਾਵਾਂਗੇ, ਸੰਗਤ ਦੇ ਅੰਦਰ ਬੈਠਾਂਗੇ, ਗੁਰੂ ਦੀ ਕੋਈ ਗੱਲ ਨੂੰ ਸੁਣਾਂਗੇ, ਫੇਰ ਹੀ ਗੁਰੂ ਨੇ ਖੁਸ਼ ਹੋਣਾ, ਫੇਰ ਹੀ ਗੁਰੂ ਨੇ ਕਿਰਪਾ ਕਰਨੀ ਹੈ ਤੇ ਫੇਰ ਹੀ ਗੁਰੂ ਨੇ ਇਹ ਸਮਝ ਸਾਡੀ ਝੋਲੀ ਦੇ ਅੰਦਰ ਪਾਉਣੀ ਹੈ। ਜਿੰਨਾ ਸਮਾਂ ਗੁਰੂ ਤੋਂ ਟੁੱਟੇ ਰਵਾਂਗੇ, ਓਨਾ ਸਮਾਂ ਇਹ ਚੀਜ਼ ਸਾਡੇ ਹਿਰਦੇ ਦੇ ਅੰਦਰ ਘਰ ਨਹੀਂ ਕਰ ਸਕਦੀ ਵੀ ਨਾਉ ਤੇਰਾ ਨਿਰੰਕਾਰ ਹੈ, ਨਾਇ ਲਇਐ ਨਰਕ ਨਾ ਜਾਈਐ, ਜੀਉ ਪਿੰਡ ਸਭ ਤਿਸ ਦਾ, ਦੇ ਖਾਜੈ ਆਪ ਗਵਾਈਐ। ਜੇ ਲੋੜੈ ਹੈ ਚੰਗਾ ਆਪਣਾ, ਕਰ ਪੁੰਨੋ ਨੀਚ ਸਦਾਈਐ। ਜੇ ਗੁਰੂ ਕੋਲ ਬੈਠਾਂਗੇ, ਗੁਰੂ ਦੀ ਕਿਰਪਾ ਨੂੰ ਹਾਸਲ ਕਰਾਂਗੇ, ਫਿਰ ਇਸ ਚੀਜ਼ ਦੀ ਸਮਝ ਆਏਗੀ ਵੀ ਨਾਂ ਦੀ ਕਿੰਨੀ ਬਰਕਤ ਹੈ, ਨਾਮ ਜਪਣ ਦੇ ਕਿੰਨੀ ਸਾਨੂੰ ਵਾਧਾ ਹੋਣਾ ਹੈ। ਨਾਉ ਤੇਰਾ ਨਿਰੰਕਾਰ ਹੈ, ਨਾਇ ਲਇਐ ਨਰਕ ਨਾ ਜਾਈਐ। ਨਰਕ ਦੇ ਵਿੱਚ ਜਾਣ ਤੋਂ ਬਚ ਜਾਵਾਂਗੇ ਜੇ ਰੱਤੀ ਭਰ ਵੀ ਅਸੀਂ ਪਰਮੇਸ਼ਰ ਦਾ ਨਾਮ ਜਪਾਂਗੇ, ਜਿਹੜਾ ਸਾਨੂੰ ਕੀ ਆ ਜੀਉ ਉਹ ਸਾਡੀ ਜਿੱਥੇ ਜਿੰਦ ਦਾ ਸਹਾਰਾ ਬਣਨ ਵਾਲਾ ਹੈ। ਜਾਂ ਅਸੀਂ ਪੜ੍ਹਦੇ ਹਾਂ, ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ, ਜਿਹਨੇ ਸਾਨੂੰ ਖਾਣ ਦੇ ਲਈ, ਸਾਨੂੰ ਪਹਿਨਣ ਦੇ ਲਈ ਕੱਪੜੇ ਦਿੱਤੇ ਨੇ। ਤੇ ਜੇ ਤੂੰ ਭਲਾ ਚਾਹਣਾ ਸੰਸਾਰ ਦੇ ਉੱਪਰ ਵਿਚਰਦਿਆਂ ਹੋਇਆਂ, ਜੇ ਲੋੜੇ ਚੰਗਾ ਆਪਣਾ ਕਰ ਪੁੰਨੋ ਨੀਚ ਸਦਾਈਐ, ਤੇ ਫਿਰ ਪੁੰਨ ਨੂੰ ਕਮਾ ਕੇ ਨਾ ਸੰਸਾਰ ਦੇ ਉੱਪਰ ਨਾਮ ਜਪ ਕੇ ਆਪਣੇ ਆਪ ਨੂੰ ਹਉ ਢਾਡੀ ਕਾ ਨੀਚ ਜਾਤ, ਇਸ ਗੱਲ ਦਾ ਧਾਰਨੀ ਬਣਾ ਕੇ ਵਿਚਰ, ਤੇ ਫਿਰ ਤੇਰੀ ਦੁਨੀਆ ਦੇ ਲੋਕ ਵੀ ਸਲਾਹਿਤਾ ਕਰਨਗੇ, ਫਿਰ ਤੇਰਾ ਮਨ ਜਿਹੜਾ ਉਹ ਨਾਮ ਜਪਣ ਦੇ ਲਈ ਵੀ ਕਰੇਗਾ। ਰਹਾਓ। ਹਰ ਕੀਰਤ ਕਲ ਜੁਗ ਪਦ ਊਤਮ, ਹਰ ਪਾਈਐ ਸਤਿਗੁਰ ਮਾਝਾ। ਕਲਯੁਗ ਦੇ ਸਮੇਂ ਦੇ ਅੰਦਰ ਕੇਵਲ ਤੇ ਕੇਵਲ ਨਾਮ ਜਪਿਆ ਹੀ ਉਹਨੂੰ ਸਭ ਤੋਂ ਵੱਡਾ ਪੁੰਨ ਮੰਨਿਆ ਗਿਆ ਹੈ। ਤੇ ਇਹ ਸਤਿਗੁਰੂ ਹੀ ਸਮਝਾ ਸਕਦੇ ਨੇ ਤੇ ਗੁਰੂ ਤੋਂ ਹੀ ਇਹ ਨਾਮ ਦੀ ਦਾਤ ਪ੍ਰਾਪਤ ਹੋ ਸਕਦੀ ਹੈ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਗੁਪਤ ਨਾਮ ਪ੍ਰਗਾਜਾ। ਜੇ ਗੁਰੂ ਕੋਲ ਜਾਣ ਲੱਗ ਗਿਆ, ਗੁਰੂ ਦੀ ਗੱਲ ਨੂੰ ਸੁਣਨ ਲੱਗ ਗਿਆ, ਫਿਰ ਜਿਹੜਾ ਗੁਪਤ ਨਾਮ ਤੇਰੇ ਜਿਹਦੇ ਤੋਂ ਤੂੰ ਟੁੱਟਿਆ ਹੋਇਆ, ਉਹਦਾ ਪ੍ਰਗਾਸ ਸਤਿਗੁਰ ਜੀ ਹਿਰਦੇ ਦੇ ਅੰਦਰ ਕਰ ਦਿੰਦੇ ਨੇ। ਦਰਸ਼ਨ ਸਾਧ ਮਿਲਿਓ ਬੜ ਭਾਗੀ, ਸਭ ਕਿਲ ਵਿਖ ਗਏ ਗਵਾਜਾ। ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਜੀ ਦਾ ਸੰਗ ਮਿਲ ਗਿਆ, ਉਹ ਵਡਭਾਗੇ ਹੋ ਜਾਂਦੇ ਨੇ ਔਰ ਸਾਰੇ ਉਹਨਾਂ ਦੇ ਦੁੱਖ ਕੋਟ ਅਘਾ ਗਏ ਨਾਸ। ਉਹਨਾਂ ਦੇ ਸਾਰੇ ਜਿਹੜੇ ਕਿਲਵਿਖ ਉਹ ਗੁਰੂ ਪਾਤਸ਼ਾਹ ਕੱਟ ਦਿੰਦੇ ਨੇ, ਗਵਾਜਾ। ਸਤਿਗੁਰ ਸ਼ਾਹ ਪਾਇਆ ਵੱਡ ਦਾਣਾ, ਹਰ ਕੀਏ ਬਹੁ ਗੁਣ ਸਾਂਝਾ। ਜਦੋਂ ਗੁਰੂ ਦੇ ਨਾਲ ਨੇੜਤਾ ਬਣੀ, ਗੁਰੂ ਨਾਲ ਮਿਲਾਪ ਹੋਇਆ, ਪਹਿਲਾਂ ਹਿਰਦੇ ਘਰ ਦੇ ਅੰਦਰ ਬਹੁਤ ਅਵਗੁਣ ਸੀ ਤੇ ਫਿਰ ਗੁਰੂ ਨੇ ਕੀ ਕੀਤਾ? ਬਹੁ ਗੁਣ ਸਾਂਝਾ, ਬਹੁਤ ਗੁਣਾਂ ਦੀ ਸਾਂਝ ਪੈ ਗਈ, ਬਹੁਤ ਗੁਣ ਪ੍ਰਾਪਤ ਹੋ ਗਏ ਨੇ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ। ਜਿਨ੍ਹਾਂ ਤੇ ਉਸ ਜਗਤ ਦੇ ਪ੍ਰਤਿਪਾਲਕ ਨੇ ਕਿਰਪਾ ਕਰ ਦਿੱਤੀ, ਉਹਨਾਂ ਦੇ ਮਨ ਦੇ ਅੰਦਰ ਫਿਰ ਜਿਹੜਾ ਨਾਮ ਦਾ ਪ੍ਰਗਟਾਵਾ ਹੋ ਗਿਆ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ।
ਰੱਬ ਦੀ ਕਚਹਿਰੀ ਦੇ ਅੰਦਰ ਇਹ ਮਨੌਤ ਹੈ ਵੀ ਧਰਮਰਾਜ ਸਾਡਾ ਲੇਖਾ ਜੋਖਾ ਕਰਦਾ ਵੀ ਸੰਸਾਰ ਦੇ ਉੱਪਰ ਵਿਚਰਦਿਆਂ ਹੋਇਆਂ ਕੀ ਭਲੇ ਕਰਮ ਕੀਤੇ ਨੇ ਔਰ ਕੀ ਮੰਦੇ ਕਰਮ ਕਮਾਏ ਨੇ। ਤੇ ਇਹ ਮੰਨਿਆ ਜਾਂਦਾ ਵੀ ਦਰ ਲਏ ਲੇਖਾ ਪੀੜ ਛੁੱਟੈ ਨਾਨਕਾ ਜਿਉ ਤੇਲ। ਕਈ ਵਾਰੀ ਉੱਥੇ ਹੋਰ ਵੀ ਬੜੇ ਉਹ ਦ੍ਰਿਸ਼ ਬਾਣੀ ਦੇ ਅੰਦਰ, ਧਰਮਰਾਜ ਦੀ ਕਚਹਿਰੀ ਦੇ ਅੰਦਰ ਜਿਹੜੇ ਬਣਦੇ ਨੇ, ਉਹ ਬਾਣੀ ਦੇ ਅੰਦਰ ਬਿਆਨੇ ਗਏ ਨੇ। ਪਰ ਇਹ ਸੌਖਾ ਕਹਿਣ ਲੱਗੇ, ਜਿਵੇਂ ਕੋਹਲੂ ਦੇ ਅੰਦਰ ਤਿਲ ਪੀੜੇ ਜਾਂਦੇ ਨੇ ਨਾ, ਕਈ ਵਾਰ ਫਿਰ ਲੇਖਾ ਇਦਾਂ ਦੇਣਾ ਪੈਂਦਾ ਹੈ। ਪਰ ਜਿਹੜੇ ਨਾਮ ਜਪ ਲੈਂਦੇ ਨੇ, ਉਹਨਾਂ ਦਾ ਦ੍ਰਿਸ਼ ਸੱਚੇ ਪਾਤਸ਼ਾਹ ਜੀ ਨੇ ਇਸ ਪੰਕਤੀ ਦੇ ਅੰਦਰ ਚਿਤਰਿਆ ਹੈ। ਕਹਿਣ ਲੱਗੇ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝੈ। ਜੇ ਤਿਲ ਮਾਤਰ ਵੀ ਜਿਹੜੇ ਨਾਮ ਜਪ ਲੈਂਦੇ ਨੇ ਗੁਰੂ ਦੀ ਹਜ਼ੂਰੀ ਦੇ ਅੰਦਰ ਬਹਿ ਕੇ, ਉਹਨਾਂ ਦਾ ਧਰਮਰਾਜ ਵੀ ਜਿਹੜਾ ਉਹ ਲੇਖਾ ਜੋਖਾ ਨਹੀਂ ਕਰਦਾ ਔਰ ਸੰਸਾਰ ਦੇ ਉੱਪਰ ਆਇਆ ਹੋਇਆ ਉਹਨਾਂ ਦਾ ਸਫਲ ਹੋ ਜਾਂਦਾ ਹੈ। ਗੁਰੂ ਕਿਰਪਾ ਕਰੇ, ਸਾਡੀ ਸਮਝ ਸ਼ਬਦ ਵਸ ਜਾਵੇ, ਅਸੀਂ ਗੁਰੂ ਦੇ ਨਾਮ ਨੂੰ ਚੇਤੇ ਕਰਕੇ ਜ਼ਿੰਦਗੀ ਬਤੀਤ ਕਰੀਏ। ਵਿਚਾਰ ਕਰਦਿਆਂ ਥੋੜ੍ਹੀ ਮੱਤ ਕਾਰਨ ਭੁੱਲਾਂ ਹੋਈਆਂ।